ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਪੌਦ ਜਾਂ ਪਨੀਰੀ ਦੇ ਵਿੱਚ ਪਾਈਆਂ ਜਾਣ ਵਾਲੀਆਂ ਰੇਹਾਂ ਜਾਂ ਫਰਟੀਲਾਈਜ਼ਰਸ ਦੀ, ਅਤੇ ਕਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਆਪਾਂ ਆਪਣੀ ਪਨੀਰੀ ਨੂੰ ਤੰਦਰੁਸਤ ਰੱਖ ਸਕਦੇ ਹਾਂ। ਅਤੇ ਹਵਾਲਾ ਇਹਦੇ ਵਿੱਚ ਆਪਾਂ ਪੀ ਏ ਯੂ ਦੁਆਰਾ ਜਿਹੜੀ ਬੁੱਕਲੈਟ ਜਾਰੀ ਕੀਤੀ ਗਈ ਆ ਅਤੇ ਉਸ ਦੇ ਹਵਾਲੇ ਨਾਲ ਗੱਲ ਕਰਾਂਗੇ। ਪਹਿਲੇ ਨੰਬਰ 'ਤੇ ਪਨੀਰੀ ਬੀਜਣ ਦੌਰਾਨ ਕਿਹੜੀਆਂ-ਕਿਹੜੀਆਂ ਰੇਹਾਂ ਆਪਾਂ ਪਾਉਣੀਆਂ ਨੇ, ਤਾਂ ਜਿਹਦੇ ਵਿੱਚ ਛੱਬੀ ਕਿੱਲੋ ਯੂਰੀਆ ਪ੍ਰਤੀ ਏਕੜ, ਲਗਭਗ ਦੋ ਸੌ ਗ੍ਰਾਮ ਪ੍ਰਤੀ ਮਰਲਾ। ਇਸ ਤੋਂ ਬਾਅਦ ਸੱਠ ਕਿੱਲੋ ਸਿੰਗਲ ਸੁਪਰ ਫਾਸਫੇਟ, ਜਾਣੀ ਕਿ ਤਿੰਨ ਸੌ ਪਝੱਤਰ ਗ੍ਰਾਮ ਪ੍ਰਤੀ ਮਰਲਾ। ਇਸ ਤੋਂ ਇਲਾਵਾ ਜ਼ਿੰਕ ਸਲਫੇਟ ਚਾਲੀ ਕਿਲੋਗ੍ਰਾਮ ਪ੍ਰਤੀ ਏਕੜ, ਜਿਹਦਾ ਬਣਦਾ ਢਾਈ ਸੌ ਗ੍ਰਾਮ ਪ੍ਰਤੀ ਮਰਲਾ। ਤਾਂ ਇਹ ਤਿੰਨ ਜਿਹੜੀਆਂ ਰੇਹਾਂ ਨੇ, ਜਿਹਦੇ 'ਚ ਯੂਰੀਆ, ਸਿੰਗਲ ਸੁਪਰ ਫਾਸਫੇਟ ਅਤੇ ਜ਼ਿੰਕ ਸਲਫੇਟ, ਇਹ ਤਿੰਨੇ ਆਪਾਂ ਨੇ ਪੌਦ ਜਾਂ ਪਨੀਰੀ ਬੀਜਣ ਦੌਰਾਨ ਪਾ ਦੇਣੀਆਂ ਨੇ। ਪਰ ਇਹਦੇ 'ਚ ਇਹ ਵੀ ਚੀਜ਼ ਇਸ ਤੋਂ ਪਹਿਲਾਂ ਜ਼ਰੂਰੀ ਹੋ ਜਾਂਦੀ ਹੈ ਵੀ ਸਾਨੂੰ ਪਤਾ ਹੋਵੇ ਕਿੰਨੇ ਮਰਲੇ ਸਾਡਾ ਖੇਤ ਜਿਹੜਾ ਹੈ ਉਹ ਪਨੀਰੀ ਥੱਲੇ ਅਸੀਂ ਲਿਆਂਦਾ, ਤਾਂ ਕਿ ਸਹੀ ਮਾਤਰਾ ਦੇ ਵਿੱਚ ਅਸੀਂ ਰੇਹ ਜਿਹੜੀ ਉਹ ਪਾ ਸਕੀਏ। ਅਤੇ ਇਸੇ ਤਰ੍ਹਾਂ ਬੀਜ ਦੀ ਗੱਲ ਹੈ, ਸਵਾ ਕਿੱਲੋ ਪ੍ਰਤੀ ਮਰਲੇ ਦਾ ਬੀਜ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤਾ ਗਿਆ, ਜਾਂ ਅੱਠ ਕਿੱਲੋ ਪ੍ਰਤੀ ਸਾਢੇ ਛੇ ਮਰਲੇ ਬੀਜ ਇਹ ਸਿਫਾਰਸ਼ ਕਰਦੇ ਨੇ। ਇਸ ਤੋਂ ਇਲਾਵਾ ਖਾਦ ਦੀ ਅਗਲੀ ਕਿਸ਼ਤ ਜਿਹੜੀ ਇਹਨਾਂ ਨੇ ਦੱਸੀ ਆ, ਉਹ ਯੂਰੀਏ ਦੀ ਚੌਦਾਂ ਦਿਨਾਂ ਬਾਅਦ ਸਵਾ ਕਿੱਲੋ ਪ੍ਰਤੀ ਮਰਲੇ ਦੇ ਹਿਸਾਬ ਨਾਲ ਆਪਾਂ ਪਾ ਦੇਣਾ। ਅਤੇ ਜੇਕਰ ਨਵੇਂ ਪੱਤਿਆਂ ਦੇ ਉੱਪਰ ਪੀਲਾਪਣ ਦਿਖਾਈ ਦਿੰਦਾ ਪੌਦ ਜਾਂ ਪਨੀਰੀ ਦੇ ਵਿੱਚ, ਤਾਂ ਆਪਾਂ ਅੱਧੇ ਕਿੱਲੋ ਤੋਂ ਇੱਕ ਕਿੱਲੋ ਜਿਹੜਾ ਫੈਰਸ ਸਲਫੇਟ ਜਾਣੀ ਲੋਹਾ ਹੈ, ਇਸ ਨੂੰ ਆਪਾਂ ਸੌ ਲੀਟਰ ਪਾਣੀ 'ਚ ਘੋਲ ਕੇ ਹਫ਼ਤੇ ਹਫ਼ਤੇ ਬਾਅਦ ਤਿੰਨ ਸਪਰੇਹਾਂ ਕਰਨੀਆਂ ਨੇ। ਅਤੇ ਜੇਕਰ ਪੱਤੇ ਜੰਗਾਲੇ ਜਿਹੇ ਹੁੰਦੇ ਨੇ ਤਾਂ ਅੱਧਾ ਕਿੱਲੋ ਜ਼ਿੰਕ ਸਲਫੇਟ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਸਪਰੇਅ ਕਰਨੀ ਹੈ। ਲੋਹੇ ਜਾਂ ਜ਼ਿੰਕ ਦੀ ਸਪਰੇਅ ਅੱਧਾ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਕਰਨੀ ਹੈ, ਅਤੇ ਜਿਸ ਹਿਸਾਬ ਦਾ ਸਾਡੀ ਪੌਦ ਦੇ ਹੇਠਾਂ ਰਕਬਾ ਹੈ, ਉਸ ਹਿਸਾਬ ਨਾਲ ਆਪਾਂ ਇਹਨੂੰ ਘਟਾ ਜਾਂ ਵਧਾ ਸਕਦੇ ਹਾਂ। ਤਾਂ ਇਹ ਸੀ ਪੀ ਏ ਯੂ ਵੱਲੋਂ ਚੰਗੀ ਪਨੀਰੀ ਲਈ ਕੁਝ ਸਿਫਾਰਸ਼ਾਂ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।